ਸਾਉਣ ਮਹੀਨੇ ਦੀਆਂ ਤੁਹਾਨੂੰ ਲੱਖ ਲੱਖ ਵਧਾਈਆਂ।
ਮਾਸੀ ਦੇ ਪੱਟੀ ਕਰਾਉਣ ਤੇ ਰਾਹ 'ਚ ਦੇਖੋ ਕਿੰਨਾ ਮੀਂਹ ਆ।
ਇਹਨੂੰ ਤੁਸੀਂ ਬ੍ਰੇਕਫਾਸਟ ਦੇ ਵਿੱਚ ਵੀ ਖਾ ਸਕਦੇ ਹੋ, ਹਨਾ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। I hope ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ, ਹੱਸਦੇ ਹੋਵੋਗੇ, ਵਸਦੇ ਹੋਵੋਗੇ। ਤੁਹਾਨੂੰ ਸਾਉਣ ਮਹੀਨੇ ਦੀਆਂ ਲੱਖ ਲੱਖ ਵਧਾਈਆਂ। ਤੇ ਅੱਜ ਜੀ ਹੈਗੀ ਸੰਗਰਾਂਦ, ਆਪਾਂ ਚੱਲੇ ਗੁਰਦੁਆਰਾ ਸਾਹਿਬ ਤੇ ਆਪਾਂ ਲੈ ਕੇ ਜਾਂਦੇ ਹੁੰਦੇ ਚੜ੍ਹਦੇ ਮਹੀਨੇ ਦੇਸੀ ਘਿਓ, ਖੰਡ ਤੇ ਥੋੜ੍ਹਾ ਜਿਹਾ ਆਟਾ ਹੁੰਦਾ ਵਾ ਤੇ ਆਪਾਂ ਪਰਾਤ 'ਚ ਪਾ ਲਿਆ ਵਾ। ਤੇ ਇੱਧਰ ਆਪਣੀ ਗੁਰਲੀਨ ਹਾਂਜੀ ਰੈਡੀ ਹੋ ਚੁੱਕੀ ਤੇ ਨੱਵੂ ਬੰਨ੍ਹ ਰਿਹਾ ਦਸਤਾਰ। ਤੇ ਹੁਣ ਆਪਾਂ ਚੱਲਦੇ ਹਾਂ ਜੀ ਗੁਰਦੁਆਰਾ ਸਾਹਿਬ।
ਅਕਾਲ ਜੀ ਸਾਰਿਆਂ ਨੂੰ। ਅੱਜ ਹੈਗੀ ਹੈ ਜੀ ਸੰਗਰਾਂਦ। ਮੇਰੇ ਵੱਲੋਂ ਵੀ ਤੁਹਾਨੂੰ ਸਾਰਿਆਂ ਨੂੰ ਜੀ ਸੰਗਰਾਂਦ ਦੀਆਂ, ਸਾਉਣ ਮਹੀਨੇ ਦੀਆਂ ਲੱਖ ਲੱਖ ਮੁਬਾਰਕਾਂ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ ਜੀ। ਧੰਨਵਾਦ ਜੀ। ਕੀ ਹਾਲ ਚਾਲ ਤੁਹਾਡਾ? ਠੀਕ ਆ? ਸਾਉਣ ਮਹੀਨੇ ਦੀਆਂ ਤੁਹਾਨੂੰ ਲੱਖ ਲੱਖ ਵਧਾਈਆਂ। ਸਾਉਣ ਮਹੀਨਾ ਤੁਹਾਡੇ ਲਈ ਖੁਸ਼ੀਆਂ ਖੇੜੇ ਲੈ ਕੇ ਆਏ ਤੇ ਅੱਜ ਆਪਾਂ ਨਵਾਂ ਸੂਟ ਵੇਅਰ ਕੀਤਾ। ਤੁਸੀਂ ਦੇਖੋਗੇ ਆ ਮੈਂ ਆਪਣੇ ਆਪ ਹੀ ਕ੍ਰੀਏਟੀਵਿਟੀ ਕੀਤੀ ਆ। ਤੇ ਆ ਮੈਂ ਹਨਾ ਕਰੀਮਪੁਰੋਂ ਲਿਆਂਦੇ ਸੀ ਲੁਧਿਆਣੇ ਤੋਂ, 150 ਰੁਪਏ ਦਾ 2.5 ਮੀਟਰ। ਤੇ ਆਪਾਂ ਲੈਸ ਲੂਸ ਲਾ ਕੇ ਤੇ 100 ਦੀ ਮੈਂ ਚੁੰਨੀ ਲਈ, 100 ਦੀ ਸਲਵਾਰ, ਤੇ ਆਪਾਂ ਸਾਰਾ ਡਿਜ਼ਾਈਨ ਕੀਤਾ। ਦੇਖ ਗਲੇ ਤੇ ਇੱਦਾਂ ਡਿਜ਼ਾਈਨ ਕੀਤਾ, ਲੈਸ ਲੂਸ ਲਾ ਕੇ ਤੇ ਚੁੰਨੀ ਤੇ ਐਂ ਪੱਟੀਆਂ ਲਾ ਲਈਆਂ ਤੇ ਸਲਵਾਰ ਤੇ ਦੇਖ ਐਵੇਂ ਕਰ ਲਿਆ ਆਪਾਂ। ਤੇ ਤੁਸੀਂ ਦੇਖਿਓ ਵੀ ਸੂਟ ਮੇਰਾ 150 ਤੇ 100 ਦੀ ਸਲਵਾਰ, 100 ਦੀ ਚੁੰਨੀ ਤੇ 350 ਚ ਤੇ 100 ਦੀ ਲੈਸ ਲਾ ਕੇ ਤੇ ਮੈਂ ਆਪ ਹੀ ਵਧੀਆ ਤਿਆਰ ਕਰ ਲਿਆ। ਤੁਸੀਂ ਦੱਸਿਓ ਮੇਰਾ ਸੂਟ ਕਿਵੇਂ ਦਾ ਲੱਗਦਾ। ਅੰਦਰ ਆਪਾਂ ਥਾਲ 'ਚ ਦੇਗ ਦਾ ਸਮਾਨ ਪਾ ਲਿਆ ਤੇ ਆਪਾਂ ਦੇਗ ਦਾ ਸਮਾਨ ਲੈ ਕੇ ਆਪਾਂ ਗੁਰਦੁਆਰੇ ਮੱਥਾ ਟੇਕ ਕੇ ਆਉਣਾ। ਸਾਉਣ ਮਹੀਨਾ ਚੜ੍ਹਿਆ ਤੇ ਬਾਹਰ 'ਚ ਵੀ ਆਪਾਂ ਧੂਪ ਪਾਤੀ ਆ ਤੇ ਤੁਸੀਂ ਬਾਹਰ 'ਚ ਦੇਖ ਸਕਦੇ ਹੋ, ਅਸੀਂ ਹਰ ਮਹੀਨੇ ਧੂਪ।
ਅਮਨ, ਤੁਸੀਂ ਥਾਲ ਲੈ ਕੇ ਆਓ, ਅਸੀਂ ਦੇਖ ਕੇ ਆਉਂਦੇ ਹਾਂ। ਆ ਜਾਓ ਬੱਚਾ ਪਾਲਟੀ। ਪੈਸੇ ਮੈਂ ਚੱਕ ਲਏ ਮੱਥਾ ਟੇਕਣ ਲਈ।
ਇੱਕ ਦੇ
ਲਓ ਫੜੋ ਜੀ। ਲੈ ਗਏ ਨੇ। ਅੱਛਾ, ਧੂਪ ਪਾਈ ਹੋਈ ਆ।
ਆਪਾਂ ਦੂਜੇ ਜਾਣਾ ਬਾਬਾ ਕੇਹਰ ਸਿੰਘ।
ਓਕੇ ਜੀ, ਓਕੇ।
ਪਿੱਛੋਂ ਵੈਸੇ ਹੀ ਲੱਗ ਰਹੀ ਹੈ। ਰਾਏ ਵੀਰ ਨੇ ਚੱਪਲਾਂ ਪਾਈਆਂ ਹੋਈਆਂ ਨਾ, ਤਾਂ ਕਰਕੇ। ਸਾਡੇ ਮੇਰੀ ਤੇ ਮੰਮੀ ਦੀਆਂ ਪਾਈਆਂ।
ਦਿਲੋਂ ਪਿਆਰ ਹੈ, ਉਹ ਸਹਿਜ ਰੱਖਦੇ ਹਨ। ਮਨ ਤਨ ਸੱਚਾ ਰੰਗ, ਸੱਚ ਰੰਗ, ਇੱਕੋ ਨਾਮ ਆਧਾਰ।
ਤਿੰਨ।
ਭੋਗ ਪੈ ਗਿਆ ਅੱਜ ਕੜਾਹ ਖਾ ਕੇ।
ਸੰਗਤਾਂ ਨੂੰ ਭਾਈ ਬੇਨਤੀ ਕੀਤੀ ਜਾਂਦੀ ਹੈ ਕਿ ਅੱਜ ਸਾਉਣ ਸਾਵਣ ਦਾ ਮਹੀਨਾ ਸ਼ੁਰੂ ਹੋ ਚੁੱਕਿਆ ਹੈ। ਉਸ ਦੇ ਸੰਬੰਧ ਵਿੱਚ ਗੁਰਦੁਆਰਾ ਸਾਹਿਬ ਵਿਖੇ ਸਹਿਜ ਪਾਠਾਂ ਦੇ ਭੋਗ ਪਾਏ ਜਾਣਗੇ, 12 ਮਾਹਾਂ ਦੀ ਬਾਣੀ ਦੇ ਜਾਪ ਹੋਣਗੇ ਤੇ ਤਕਰੀਬਨ ਜੋ ਸਾਰੀ ਸਮਾਪਤੀ ਹੈ, ਤਕਰੀਬਨ 10:30 ਵਜੇ ਹੋਵੇਗੀ।
ਸਤਿ ਸ਼੍ਰੀ ਅਕਾਲ।
ਸੋ ਸੰਗਤਾਂ ਨੂੰ ਬੇਨਤੀ ਹੈ ਭਾਈ, ਸਮੇਂ ਸਿਰ ਪਹੁੰਚ ਕੇ ਗੁਰਬਾਣੀ ਸੁਣੋ, ਗੁਰਬਾਣੀ ਸੁਣ ਕੇ ਮਿਲਿਆ ਮਨੁੱਖਾ ਜਨਮ ਸਫਲ ਬਣਾਓ ਭਾਈ। ਜਿਨ੍ਹਾਂ ਨੇ ਕੜਾਹ ਪ੍ਰਸਾਦ ਦੀਆਂ ਦੇਗਾਂ ਕਰਾਉਣੀਆਂ ਜਾਂ ਗੁਰੂ ਘਰ ਵਿੱਚ ਰਸਦਾਂ ਭੇਜਣੀਆਂ ਜਾਂ ਮਾਇਆ ਦੀ ਸੇਵਾ ਕਰਨੀ ਹੈ, ਉਹ ਭਾਈ ਆਪਣੀ ਮਾਇਆ ਸਫਲ ਕਰੋ। ਗੁਰੂ ਘਰ ਵਿੱਚ ਭੇਜ ਕੇ ਗੁਰੂ ਦੀ ਦਿੱਤੀਆਂ ਦਾਤਾਂ ਦਾ ਸ਼ੁਕਰਾਨਾ ਕਰੋ ਭਾਈ।
ਚਲੋ ਚੱਲੀਏ ਆਪਾਂ। ਚੱਲੀਏ।
ਦੁਬਾਰਾ ਫੇਰ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਅੱਜ ਸਾਵਣ ਦਾ ਮਹੀਨਾ ਸ਼ੁਰੂ ਹੋ ਚੁੱਕਿਆ ਹੈ।
ਚਲੋ ਚੱਲੀਏ ਆਪਾਂ।
ਸੋ ਆਪਣੇ ਗੁਰਦੁਆਰਾ ਸਾਹਿਬ ਵਿਖੇ ਸ੍ਰੀ ਸਾਹਿਬ ਪਾਠਾਂ ਦੇ ਭੋਗ ਪਾਏ ਜਾਣਗੇ, 12 ਮਾਹਾਂ ਦੇ ਪਾਠ।
ਗਿੱਲਾ।
ਮੈਂ ਤਾਂ ਨਾ ਦੇਖਿਆ, ਮੇਰੇ ਮਾਸੀ ਦਾ ਵੀ ਨਾ ਦਿਮਾਗ ਕੰਮ ਕਰਿਆ, ਉਹ ਦੇਖੀ।
ਇੱਥੇ ਬਹੁਤ ਕੁਛ ਆ, ਉੱਥੇ ਤੇ ਆਇਆ ਪੰਥ ਕਰਦਾ ਬਾਬਾ ਜੀ। ਸ਼ਾਮ ਨੂੰ ਜਾਇਆ ਕਰੀ ਕਹਿੰਦਾ ਪੰਥ ਸਾਰਾ। ਆਲੇ ਜੀ ਆਪਾਂ ਮੱਥਾ ਟੇਕ ਆਏ, ਆਪਾਂ ਨੂੰ ਦੇ ਦਿੰਦੇ ਆ। ਤੇ ਹੁਣ ਆਪਾਂ ਚੱਲਦੇ ਹਾਂ ਘਰੇ ਜੀ। ਆ ਚੱਕਣਾ ਪੈਂਦਾ ਕਿਸੇ ਨੇ।
ਹਾਂਜੀ, ਆ ਕੇ ਮੈਂ ਆਟਾ ਗੁੰਨਣ ਲੱਗ ਗਈ ਕਿਉਂਕਿ ਮੰਮੀ ਹੋਣਾਂ ਨੇ ਜਾਣਾ ਸੀਚੇਵਾਲ। ਤੇ ਮੈਂ ਕਿਹਾ ਮੰਮੀ ਕਹਿੰਦੇ ਹਜੇ 7 ਹੀ ਵਜੇ ਸੀ, 8 ਵਜੇ ਇਹਨਾਂ ਨੇ ਜਾਣਾ ਸੀ। ਮੈਂ ਕਿਹਾ ਮੰਮੀ ਫਿਰ ਤੁਸੀਂ ਮੇਰੇ ਨਾਲ ਰੋਟੀਆਂ ਲਵਾ ਦਿਓ ਜਾਂਦੇ ਹੋਏ, ਕਿ ਅੰਦਰ ਤਾਂ ਗਰਮੀ ਹੈ, ਚੁੱਲ੍ਹੇ 'ਤੇ ਵਧੀਆ ਲਾਈ ਜਾਂਦੀਆਂ ਵਾ। ਤੇ ਮੰਮੀ ਕਹਿੰਦੀ ਫਿਰ ਫਟਾਫਟ ਆਟਾ ਗੁੰਨ ਲਿਆ ਤੇ ਹੁਣ ਰੋਟੀਆਂ ਲਾ ਕੇ ਫਿਰ ਮੰਮੀ ਹੁਣੀ ਜਾ ਵੜਨਗੇ।
ਇਹ ਤਾਂ ਆਪਾਂ ਕੱਟ ਲਿਆ ਸਾਰਾ ਸਮਾਨ, ਜਿਵੇਂ ਇੱਕ ਪਿਆਜ਼ ਕੱਟ ਲਿਆ ਆਪਾਂ, ਇੱਕ ਟਮਾਟਰ ਤੇ ਇੱਕ ਆਪਾਂ ਅੱਧਾ ਨਿੰਬੂ ਪਾ ਦਾਂਗੇ ਇਹ 'ਚ, ਜਿਵੇਂ ਕਿ ਐਡਾ ਕੁ ਪਾ ਦੇਣਾ ਆਪਾਂ। ਤੇ ਇੱਕ ਕੱਟ ਲਿਆ ਆਪਾਂ ਮਿਰਚ, ਚਾਰ ਪੰਜ ਮਿਰਚਾਂ ਸੀਗੀਆਂ ਛੋਟੀ ਛੋਟੀਆਂ ਤੇ ਆਪਾਂ ਉਹ ਕੱਟ ਲਈਆਂ। ਤੇ ਇਹ ਹੁਣ ਆਪਾਂ ਵਿੱਚ ਪਾ ਦੇਣਾ ਉਹਦੇ ਬੇਸਨ ਬੂਸਨ 'ਚ। ਤੇ ਚਲੋ ਅੱਗੇ ਦੇਖਦੇ ਹਾਂ।
ਹਾਂਜੀ, ਅੱਜ ਗੁਰਲੀਨ ਬਣਾ ਰਹੀ ਆ ਚੀਲੇ।
ਚੀਲੇ ਪੂੜੇ।
ਤੇ ਗੁਰਲੀਨ ਨੇ ਸਮਾਨ ਕੱਟ ਲਿਆ ਵਾ, ਗੰਢੇ, ਟਮਾਟਰ, ਇੱਕ ਨਿੰਬੂ, ਅੱਧਾ ਨਿੰਬੂ ਪਾਵਾਂਗੇ ਤੇ ਹਰੀ ਮਿਰਚ, ਪੰਜ ਹਰੀਆਂ ਮਿਰਚਾਂ ਤੇ ਆਹ ਬੇਸਣ। ਚੱਲ ਦੱਸ ਗੁਰਲੀਨ ਰੈਸਪੀ।
ਹੁਣ ਆਪਾਂ ਇਹ 'ਚ ਆਪਾਂ ਪਾਵਾਂਗੇ ਪਾਣੀ।
ਥੋੜ੍ਹਾ ਥੋੜ੍ਹਾ ਪਾਉਣਾ ਕਿ ਜ਼ਿਆਦਾ?
ਥੋੜ੍ਹਾ ਥੋੜ੍ਹਾ, ਬਸ ਬਸ।
ਪਤਲਾ ਬਣਾਉਣਾ ਇਹਨੂੰ ਮਾੜਾ ਜਿਹਾ ਬੈਟਰ?
ਠੀਕ ਜਿਹਾ ਹੋਣਾ ਚਾਹੀਦਾ, ਨਾ ਪਤਲਾ ਨਾ ਮੋਟਾ।
ਠੀਕ ਹੈ, ਘੋਲੀ ਚੱਲਣਾ। ਹੁਣ ਆਪਾਂ ਇਹਦੇ 'ਚ ਸਵਾਦ ਅਨੁਸਾਰ ਨਮਕ, ਮਿਰਚ ਤੇ ਥੋੜ੍ਹੀ ਜਿਹੀ ਹਲਦੀ ਪਾਈ ਆ। ਮਿਰਚ ਅਸੀਂ ਥੋੜ੍ਹੀ ਪਾਈ ਹੈ ਕਿਉਂਕਿ ਸਾਡੇ ਕੋਲ ਹਰੀਆਂ ਮਿਰਚਾਂ। ਹੁਣ ਇਹ 'ਚ ਜਿੰਨਾ ਵੀ ਸਮਾਨ ਆ ਇਹ ਆਪਾਂ ਇਹਦੇ 'ਚ ਪਾ ਦੇਣਾ।
ਚੱਲ ਪਿਆ।
ਚੱਲ ਪਾ ਦੇ ਗੁਰਲੀਨ। ਹੁਣ ਇਹਨੂੰ ਮਿਕਸ ਕਰ ਲੈਣਾ ਚੰਗੀ ਤਰ੍ਹਾਂ। ਪਹਿਲਾਂ ਆਪਾਂ ਪੈਨ ਨੂੰ ਗਰੀਸ ਕਰ ਲਾਂਗੇ ਆਇਲ ਦੇ ਨਾਲ। ਥੋੜ੍ਹਾ ਜਿਹਾ ਆਇਲ ਲਾਉਣਾ, ਜ਼ਿਆਦਾ ਵੀ ਨਹੀਂ ਲਾਉਣਾ ਬਹੁਤਾ। ਧਿਆਨ ਨਾਲ ਗੁਰਲੀਨ, ਛਿੱਟਾ ਨਾ ਪੈ ਜੇ। ਹੁਣ ਇੱਕ ਕੜਛੀ ਭਰ ਕੇ ਆਪਾਂ ਇਹਦੇ 'ਤੇ ਬੈਟਰ ਨੂੰ ਪਾ ਦੇਣਾ।
ਫਲੇਮ ਕਿੰਨਾ ਘੱਟ ਰੱਖਣਾ ਕਿ ਵੱਧ?
ਪਤਾ ਨਹੀਂ, ਮੀਡੀਅਮ ਜਿਹਾ ਰੱਖਾਂਗੇ।
ਮੀਡੀਅਮ ਜਿਹਾ ਰੱਖ ਲੈਣਾ ਫਲੇਮ ਆਪਾਂ। ਇੱਕ ਪੂੜਾ ਆਪਣਾ ਬਣ ਗਿਆ ਵਾ, ਚਿੱਲਾ। ਪੂੜਾ ਕਹਿਣਾ, ਪੂੜਾ ਵੀ ਕਹਿ ਸਕਦੇ ਹੋ, ਬੇਸਣ ਦੇ ਪੂੜੇ। ਬਹੁਤ ਟੇਸਟੀ ਬਣਿਆ।
ਗਾਇਸ, ਆਪਾਂ ਇਹਨੂੰ ਦਹੀਂ ਨਾਲ ਤੇ ਸੌਸ ਨਾਲ ਕਿਸੇ ਨਾਲ ਵੀ ਖਾ ਸਕਦੇ ਹਾਂ।
ਹਾਂ, ਤੇ ਆ ਸੈਕਿੰਡ ਵਾਲਾ ਬਹੁਤ ਟੇਸਟੀ ਆ। ਮੈਨੂੰ ਤਾਂ ਲੱਗਾ ਕਿਤੇ ਬੇਸਣ
ਗਾਇਸ, ਦਹੀਂ ਨਾਲ ਸਭ ਤੋਂ ਜ਼ਿਆਦਾ ਟੇਸਟੀ ਲੱਗਦਾ।
ਗਾਇਸ, ਮੈਨੂੰ ਲੱਗਿਆ ਨਾ ਕਿ ਬੇਸਣ ਬੇਸਣ ਜਿਹਾ ਹੋਊਗਾ ਬਾਹਲਾ, ਪਰ ਜਦੋਂ ਹੁਣ ਮੈਂ ਖਾ ਕੇ ਦੇਖਿਆ, ਮੈਨੂੰ ਬਹੁਤ ਟੇਸਟੀ ਲੱਗਿਆ। ਹੁਣ ਆਪਾਂ ਅਗਲੀ ਵਾਰ ਵੀ ਬਣਾਇਆ ਕਰਾਂਗੇ। ਗਰੀਸ ਕਰਾਂਗੇ ਸਭ ਤੋਂ ਪਹਿਲਾਂ, then ਆਪਾਂ ਇੱਕ ਬੈਟਰ ਲਵਾਂਗੇ।
ਮੈਂ ਪਾਉਂਗੀ।
ਰੁਕ ਜਾ, ਮੈਨੂੰ ਪਾ ਲੈਣ ਦੇ, ਅਗਲੀ ਵਾਰ ਵਾਲਾ ਪਾ ਦੇ। Then ਆਪਾਂ ਇਹਦੇ ਤੇ ਪਾਵਾਂਗੇ, ਥੋੜਾ ਜਿਹਾ ਹੋਰ ਪਾਵਾਂਗੇ। ਰੁਕ ਜਾ, ਹਲਾਈ ਨਾ ਹਜੇ, ਰੁਕ ਜਾ, ਰੁਕ ਜਾ, ਰੁਕ ਜਾ, ਬਸ ਰਹਿਣ ਦੇ, ਪਤਲਾ ਹੀ ਆ।
ਥੋੜਾ ਜਿਹਾ ਹਿਲਾਵਾਂਗੇ।
ਕਰੀਂ ਸਪੂਨ ਮਾੜਾ ਜਿਹਾ, ਟਮਾਟਰ ਜਿਹਾ ਵਾ। ਹੁਣ ਇਹਨੂੰ ਆਪਾਂ ਹਾਈ ਫਲੇਮ ਤੇ ਕਰਾਂਗੇ। ਜਦੋਂ ਸਾਈਡਾਂ ਤੋਂ ਥੋੜਾ ਥੋੜਾ ਯੈਲੋ ਹੋਣ ਲੱਗ ਗਿਆ, ਪੱਕਣ ਲੱਗ ਗਿਆ ਨਾ, ਸੁੱਕ ਜਾਣਾ ਇਹਨੇ, ਉਦੋਂ ਇਹਨੂੰ ਪਲਟਾ ਦੇਣਾ। ਹੁਣ ਆਪਾਂ ਇਹਦਾ ਸਿਮ ਲੋ ਕਰ ਦਾਂਗੇ, ਜਿਹੜਾ ਅੰਦਰੋਂ ਕੱਚਾ ਨਾ ਰਹੂਗਾ ਇਹ। ਦੇਖੋ ਕਿੰਨਾ ਸੋਹਣਾ ਬਣ ਕੇ ਰੈਡੀ ਆ। ਇਹਨੂੰ ਤੁਸੀਂ ਬ੍ਰੇਕਫਾਸਟ ਦੇ ਵਿੱਚ ਵੀ ਖਾ ਸਕਦੇ ਹੋ, ਹਨਾ। ਇੱਕ ਤਾਂ ਅੱਜ ਸੰਗਰਾਂਦ ਆ ਤੇ ਦੂਜਾ ਅੱਜ ਮੌਸਮ ਬਹੁਤ ਸੋਹਣਾ ਵਾ, ਹਨਾ, ਠੰਡਾ ਠੰਡਾ ਮੌਸਮ ਸੀ ਅੱਜ।
ਬ੍ਰੇਕਫਾਸਟ।
ਫਲੇਮ ਨੂੰ ਕਰ ਲੈਣਾ ਆਪਾਂ ਤੇਜ਼, ਕਿਉਂਕਿ ਇਹ ਬਣ ਚੁੱਕਾ ਹੈ। ਹੁਣ ਇਹਨੂੰ ਆਪਾਂ ਬਾਹਰੋਂ ਬਾਹਰੋਂ ਰਾੜਨਾ, ਠੀਕ ਆ। ਹਾਂਜੀ, ਆਪਣੇ ਜਿਹੜੇ ਚੀਲੇ ਆ ਬਣ ਕੇ ਰੈਡੀ ਆ ਤੇ ਹੁਣ ਆਪਾਂ ਇਹਨੂੰ ਖਾ ਕੇ ਦੇਖਾਂਗੇ। ਪਹਿਲਾਂ ਗੁੜ ਵਾਲੇ ਬਣਾਉਣੇ ਸੀ, ਪਰ ਸਾਡਾ ਪਲਾਨ ਚੇਂਜ ਹੋ ਗਿਆ, ਫਿਰ ਅਸੀਂ ਨੂਨ ਮਿਰਚ ਵਾਲੇ ਬਣਾਏ। ਚੱਲ ਗਿੰਨੇ, ਖਾ ਕੇ ਦਿਖਾ, ਖਾ ਕੇ ਦਿਖਾਓ ਕਿਹੋ ਜਿਹੇ ਬਣੇ ਆ।
ਖਾ ਕੇ ਦਿਖਾਵਾਂ।
ਇਹ ਬੇਸਣ ਦੇ ਜੀ ਸਪੈਸ਼ਲ ਇਹਨਾਂ ਨੇ ਮਾਸੀ ਕਰਕੇ ਵੀ ਬਣਾਏ ਆ, ਮੇਰੇ ਸੱਟ ਵੱਜੀ ਕਰਕੇ ਵੀ।
ਟੇਸਟੀ ਆ।
ਵਾਓ, ਕਿੰਨੇ ਗਾਇਸ,
ਮਾਸੀ ਦੇ ਸੱਟ ਵੱਜੀ ਕਰਕੇ।
ਸੱਟ ਵੱਜੀ ਕਰਕੇ ਜੀ ਇਹਨਾਂ ਨੇ ਮੈਨੂੰ ਬੇਸਣ ਦੇ ਬਣਾ ਕੇ ਦਿੱਤੇ, ਕਹਿੰਦੇ ਮਾਸੀ, ਕਹਿੰਦੇ ਬੇਸਣ ਦੇ ਖਾਈਦੇ ਆ। ਤੇ ਚਲੋ ਆਪਾਂ ਨੂੰ ਨਾ ਮੇਰੀ ਜਠਾਣੀ ਨੇ ਵੀ ਕਿਹਾ ਸੀ ਵੀ ਬੇਸਣ ਦੇ ਖਾਇਆ ਕਰੋ, ਇਸ ਕਰਕੇ ਮੇਰੇ ਬੱਚਿਆਂ ਨੇ ਨਾ ਮੈਨੂੰ ਬਣਾ ਕੇ ਦਿੱਤੇ।
ਗਾਇਸ, ਸਭ ਤੋਂ ਵੱਧ ਟੇਸਟੀ ਲੱਗ ਰਿਹਾ ਦਹੀਂ ਨਾਲ।
ਚਲੋ ਠੀਕ ਆ ਜੀ।
ਵਿੱਚ ਆਪਾਂ ਬਾਈ।
ਹਾਂਜੀ, ਆਪਾਂ ਚੱਲੇ ਆ ਮਾਸੀ ਦੇ ਪੱਟੀ ਕਰਾਉਣ ਤੇ ਰਾਹ 'ਚ ਦੇਖੋ ਕਿੰਨਾ ਮੀਂਹ ਆ। ਨਾਲੇ ਹਜੇ ਸਾਉਣ ਦਾ ਪਹਿਲਾ ਦਿਨ ਹੀ ਆ, ਅੱਜ ਸੰਗਰਾਂਦ ਆ, ਪਹਿਲੇ ਦਿਨ ਹੀ ਇੰਨਾ ਮੀਂਹ ਪੈ ਗਿਆ।
ਕੱਲ ਦਾ ਹੀ ਰੱਬ ਪਾ ਰਿਹਾ ਵਾ ਮੀਂਹ।
ਹੋਰ।
ਯਾਰ, ਜੇ ਆਪਾਂ ਉਰੇ ਹੁੰਦੇ, ਆਪਾਂ ਵੀ ਐ ਨਾ ਹੁੰਦੇ।